क्या नाम है आपका?
हसीन।
ये दो तीन की मौत हुई है, ये आपके क्या लगते थे और कैसे ये घटना हुई है?
हाँ जी। ये पड़ोसी है।
पड़ोसी। आप कहाँ के रहने वाले हो आप?
मैं तो यूपी का रहने वाला हूँ और ये लुधियाना रहता है टोका, ये भी यूपी के रहने वाले हैं।
और यहाँ समराला में कैसे है?
ये आ रही थी ना, ये पैदल आ रही थी, ये हेलमेट है, बोले तो ले आओ, ऐसी 2 मिनट मतलब थक गए थे, तो पैदल ही चलते हैं तुरते हैं, तो पीछे ਗੱਡੀ वाला मर गया।
आप कहाँ से आए थे ये इकट्ठे हुए?
ये वहाँ से आए थे, अभी लुधियाने से गए सवेरे ਉੱਥੇ ਹਾਈ ਕੋਰਟ।
ठीक है।
ਉੱਥੇ ਗਵਾਹੀ ਸੀਗੀ ਕੁੜੀ ਦੀ, ਉੱਥੇ ਗਈ ਸੀਗੀ।
उनके नाम क्या थे दोनों के?
ਇੱਕ का ਪੂਜਾ ਸੀਗਾ ਤੇ ਆਂਟੀ का मैं पूछ के
अच्छा, और जो बच्चा था उसका क्या नाम था?
ਬੱਚਾ ਛੋਟਾ ਸੀਗਾ। ਉਹਨੂੰ ਜਾਨ ਜਾਨ ਕਹਿੰਦੇ ਸੀਗੇ।
उसको अब आप यहाँ पर उतार कर गए थे?
हाँ जी, हाँ जी।
क्या
नहीं, वो कहते हैं हाथ पैर सीधे हो जाएंगे मेरे। वो दो तीन दूर से बैठे थे ना वो।
उनके घर में और कौन कौन?
उनके हस्बैंड है।
हस्बैंड है। उनको पता लग गया?
नहीं, पता करना अभी देना।
अभी पता नहीं।
पता ही नहीं।
कितनी उम्र, कितनी कितनी की?
उम्र तो जी वही बताएंगे, मेरे को आइडिया नहीं।
अब आपको पता चला कि तीनों की मौत हो गई है, अब आप क्या कार्रवाई करवाने की मांग कर रहे
अरे भैया, अब उन्होंने घर वालों ने आन दो, फिर देखते हैं कि।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ।
ਮਨਦੀਪ ਸਿੰਘ ਜੀ, ਕੀ ਮਾਮਲਾ ਹੋਇਆ ਪੂਰਾ ਜੇ ਘਟਨਾ ਵਾਪਰੀ ਹੈ ਤੇ ਮੌਤ ਹੋਈ ਹੈ?
ਇਹ ਬਾਈਪਾਸ ਦੇ ਉੱਪਰ ਜਿਹੜਾ ਨਾਲ ਫਲਾਈਓਵਰ ਹੈ, ਇਹਦੇ ਸਾਡੇ ਸਾਹਮਣੇ ਸਾਡੇ ਦੀ ਫੈਕਟਰੀ ਆ ਤੇ ਮੈਨੂੰ ਇੱਕਦਮ ਹਿੱਟ ਦੀ ਆਵਾਜ਼ ਆਈ ਤਾਂ ਮੈਂ ਬਾਹਰ ਆ ਕੇ ਦੇਖਿਆ ਤਾਂ ਇਹ ਗੱਡੀ ਤਕਰੀਬਨ 100-150 ਦੀ ਸਪੀਡ ਤੇ ਆ ਰਹੀ ਸੀ ਤੇ ਦੋ ਲੇਡੀਜ਼ ਤੇ ਇੱਕ ਬੱਚਾ ਪੁਲ ਦੇ ਉੱਪਰ ਨੀਚੇ ਵਾਲੇ ਪਾਸੇ ਨੂੰ ਦੇਖ ਰਿਹਾ ਸੀ ਤੇ ਇਹਨੇ ਪਿੱਲਰ ਦੇ ਨਾਲ ਉਹਨੂੰ ਹਿੱਟ ਕਰਕੇ ਘੜੀਸਦਾ ਹੋਇਆ ਲੈ ਕੇ ਗਿਆ ਜੀ ਗੱਡੀ ਵਾਲਾ।
ਤਿੰਨਾਂ ਦੀ ਮੌਤ ਹੋ ਗਈ।
ਤਿੰਨਾਂ ਦੀ ਮੌਕੇ ਤੇ ਮੌਤ ਹੋ ਗਈ।
ਕਾਰਨ ਲੱਗਦਾ ਹੈ ਕਿ ਕਾਰ ਤੇ ਸਪੀਡ ਸੀਗੀ ਕਿ ਨਸ਼ਾ ਵਗੈਰਾ ਕੀਤਾ ਸੀ, ਕੀ ਲੱਗਦਾ?
ਕਾਰ ਓਵਰ ਸਪੀਡ ਸੀਗੀ ਤੇ ਜਦੋਂ ਅਸੀਂ ਗੱਡੀ ਡਰਾਈਵਰ ਨੀਚੇ ਉਤਰਿਆ ਤਾਂ ਅਸੀਂ ਸਮੈਲ ਕੀਤਾ ਤਾਂ ਉਹਦੀ ਡਰਿੰਕ ਕੀਤੀ ਹੋਈ ਸੀ।
ਹੋਰ ਵੀ ਕੋਈ ਲੱਗਦਾ ਕਿ ਨਸ਼ੀਲਾ ਪਦਾਰਥ ਕੀਤਾ ਹੋ ਸਕਦਾ?
ਬਿਲਕੁਲ, ਜਦੋਂ ਬਾਕੀ ਉਹਦੀ ਚੈਕਿੰਗ ਕੀਤੀ ਗਈ ਹੈ ਤਾਂ ਉਹਦੀ ਜੇਬ ਤੋਂ ਕੈਪਸੂਲ ਵੀ ਨਿਕਲੇ।
ਮਤਲਬ ਕਿ ਜੋ ਜਿੰਨੇ ਡੈਥ ਹੋਈ ਹੈ ਪ੍ਰਵਾਸੀ ਸੀ?
ਜੀ, ਪ੍ਰਵਾਸੀ ਲੱਗਦੇ ਮੈਨੂੰ।
ਹਾਂਜੀ, ਮੈਂ ਏਐਸਆਈ ਕੇਸ ਸਿੰਘ, ਮੈਂ ਪੀਵੀਆਰ 112 ਤੇ ਡਿਊਟੀ ਕਰ ਰਿਹਾ ਸਮਰਾਲੇ ਏਰੀਏ 'ਚ।
ਜਿਹਨੇ ਘਟਨਾ ਵਾਪਰੀ ਹੈ, ਤਿੰਨ ਜਣੇ ਦੀ ਮੌਤ ਹੋਈ ਹੈ ਬਾਈਪਾਸ ਤੇ, ਕੀ ਮਾਮਲਾ ਹੋਇਆ?
ਜੀ। ਤੇ ਅਸੀਂ ਇੱਥੇ ਚੌਂਕ 'ਚ ਖੜੇ ਸੀਗੇ, ਸਾਨੂੰ ਕਾਲ ਆਈ 112 ਤੋਂ, ਕਹਿੰਦੇ ਇੱਥੇ ਐਕਸੀਡੈਂਟ ਹੋ ਗਿਆ। ਅਸੀਂ ਤੁਰੰਤ ਉੱਥੋਂ ਜਦ ਕੱਢਿਆ, ਗੱਡੀ ਕੱਢੀ, ਉਹ ਕਹਿੰਦੇ ਵੀ 100 ਇੱਥੇ ਪੁੱਛਿਆ ਉਹਨਾਂ ਨੂੰ ਵੀ ਕਿੱਥੋਂ ਹੋਇਆ, ਕੀ ਗੱਲ ਹੋਈ। ਉਹ ਕਹਿੰਦੇ ਐਕਸੀਡੈਂਟ ਹੋ ਗਿਆ ਚਾਹਲਾਂ ਪੁਲ ਦੇ ਉੱਪਰ।
ਅਸੀਂ ਜਦੇ ਤਕਰੀਬਨ ਸਾਨੂੰ 2 ਕੁ ਮਿੰਟ ਲੱਗੇ ਹੋਣਗੇ, 2-2.5 ਮਿੰਟ। ਜਦੋਂ ਅਸੀਂ ਉਰੇ ਪਹੁੰਚੇ, ਜਾ ਕੇ ਦੇਖਿਆ ਦੋ ਲੇਡੀਜ਼ ਸੀਗੀਆਂ, ਉਹਨਾਂ ਦੀ ਡੈਥ ਹੋ ਗਈ ਮੌਕੇ ਤੇ ਹੀ। ਬਹੁਤ ਬੁਰੀ ਤਰ੍ਹਾਂ ਮਤਲਬ ਉਹਨਾਂ ਦਾ ਸੀਗਾ ਹੋਇਆ ਐਕਸੀਡੈਂਟ। ਤੇ ਇੱਕ ਛੋਟਾ ਬੱਚਾ ਸੀਗਾ, 2.5 ਸਾਲ ਦਾ ਹੋਊਗਾ, ਉਹਦੀ ਇੱਕ ਲੱਤ ਕੱਟੀ ਗਈ ਤੇ ਉਹ ਵੀ ਡੈੱਡ ਸੀਗਾ।
ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ ਜੀ ਤਿੰਨਾਂ ਦੀ?
ਹਾਂ, ਇਹ ਵੈਸੇ ਲੁਧਿਆਣੇ ਦੇ ਰਹਿਣੇ ਵਾਲੇ ਆ, ਹੈਗੇ ਪ੍ਰਵਾਸੀ ਨੇ, ਉੱਦਾਂ ਪਿੱਛੋਂ ਉੱਤਰਾਖੰਡ ਯੂਪੀ ਦੇ ਨੇ, ਤੇ ਇਹ ਪਤਾ ਲੱਗਿਆ ਹਜੇ ਤੱਕ।
ਇਹ ਘਟਨਾ ਦੇ ਕੋਲ ਖੜੇ ਜੋ ਲੋਕ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਜੋ ਕਾਰ ਵਾਲਾ ਓਵਰ ਸਪੀਡ ਤੇ ਸੀ ਤੇ ਨਸ਼ਾ ਕੀਤਾ ਹੋਇਆ ਸੀ, ਠੀਕ ਹੈ?
ਵੈਸੇ ਤਾਂ ਉਹ ਓਵਰ ਸਪੀਡ ਦੱਸਦੇ ਨੇ, ਤੇ ਬਾਕੀ ਉਹਨੂੰ ਲੈ ਗਏ, ਅਸੀਂ ਮੌਕੇ ਤੇ ਫੜ ਲਿਆ ਉਹਨੂੰ ਵੀ, ਮੌਕੇ ਤੇ ਫੜ ਕੇ ਹੁਣ ਥਾਣੇ ਲੈ ਗਏ ਆ। ਬਾਕੀ ਜੋ ਵੀ ਕਾਰਵਾਈ ਬਣਦੀ ਆ ਉਹ ਕਰਨਗੇ ਹਨਾ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।